ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਟੌਪ ਬਰੀਡ ਤਾਜੀ ਸੂਈ ਆ ਤੇ ਇੱਕ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਈ ਫਾਰਮ ਚੋਂ ਬਣਾਉਣ ਲੱਗੇ ਆ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਵਧੀਆ ਜੀ?
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਬਾਈ?
ਜਿਹੜੇ ਤੇ ਸਲਾਬਪੁਰਾ ਰਹਿ ਗਏ ਜੀ ਤੇ ਰਾਮਪੁਰਾ ਫੂਲ, ਇੱਧਰ ਇੱਕ ਸਾਈਡ ਭਗਤਾ ਭਾਈ ਕਰਾਏ ਨੇ, ਵਿਚਾਲੇ ਜਾਂਦੇ ਪਿੰਡ ਆਪਣਾ।
ਹੂੰ ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਅਠੱਤੀ ਬਿਆਲੀ ਅੱਠ ਇਕਵੰਜਾ।
ਠੀਕ ਹੈ ਜੀ।
ਦੂਜਾ ਹੈਗਾ ਜੀ ਸੱਤਰ ਅਠੱਤਰ ਵੀਹ ਛੇ ਸੌ ਪੰਜ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ, ਕਿਹੜੀ ਬਰੀਡ ਆ ਇਹ?
ਬਾਈ ਜਰਸੀ ਹੈ ਜੀ, ਪੰਜਾਬ ਵਾਲੀ ਆਪਣੀ।
ਜਰਸੀ ਪੰਜਾਬ ਵਾਲੀ।
ਹਾਂਜੀ, ਪਲੂਣ ਹੀ ਸੂਈ ਹੈ ਬਾਈ, ਚਾਰ ਦੰਦ ਬੱਚੇ ਆ।
ਕਿਹੜਾ ਸੂਆ ਸੂਈ ਆ ਬਾਈ? ਭਲੂਣ। ਕਦੋਂ ਸੂਈ ਆ ਬਾਈ?
ਉਹਨੂੰ ਮੰਨ ਲਓ ਦੋ ਕੁ ਘੰਟੇ ਹੋਏ ਜੀ ਸੂਈ ਨੂੰ।
ਠੀਕ ਆ। ਬੱਚਾ ਕੀ ਦੇਤਾ ਬਾਈ?
ਜੇ ਇਹਨੇ ਬੱਚਾ ਦਿੱਤਾ ਜੀ।
ਬੱਚਾ ਦੇਤਾ।
ਹਾਂਜੀ, ਹਾਂ ਜੇਰ ਪੈਣੀ ਜੀ, ਬਸ ਹੁਣ ਤੁਰ ਪਿਆ ਲੜ ਜਾ।
ਜੇਰ ਪੈਣੀ ਆ ਨਾ ਜੀ, ਲੜ ਤੁਰਿਆ ਵਾ, ਮੰਨ ਕੇ ਚੱਲ ਅੱਧੀ ਜੇਰ ਬਾਈ ਬਾਹਰ ਆ ਗਈ ਤੇ ਹਾਂ ਜੇਰ ਛੇਤੀ ਪੈ ਜਾਣੀ ਆ।
ਹਾਂਜੀ, ਘੰਟੇ ਕੁ ਚ ਮੇਰੇ ਹਿਸਾਬ ਨਾਲ ਪੈ ਜਾਣੀ ਜੀ। ਹਾਂਜੀ
ਕਿੰਨਾ ਕੁ ਬੋਲਾ ਬੋਲਾ ਬਾਈ ਕੱਢਿਆ ਫਿਰ?
ਬਾਈ, ਜੇ ਜੇਰ ਦਾ ਕਰਕੇ ਬਹਿੰਦੀ ਨਹੀਂ ਸੀਗੀ, ਜਿਵੇਂ ਮੰਨ ਲਓ ਵੀ ਆਪਾਂ ਚਾਰ ਕੁ ਲੀਟਰ ਬੌਲੀ ਕੱਢੀ, ਇੱਕ ਬੱਚੇ ਨੂੰ ਪਿਲਾਇਆ ਜੀ, ਵੀ ਉਹ ਬਹਿੰਦੀ ਨਹੀਂ ਸੀ, ਕੜੇਵਾ ਜਾਂ ਬੜਾ ਮੰਨੀ ਬੈਠੀ ਸੀ ਲੇਬਰ।
ਓਕੇ ਬਾਈ। ਕਿੰਨਾ ਕਿੰਨਾ ਦੁੱਧ ਦੇ ਦੂ ਐਸਟੀਮੇਟ?
ਐਸਟੀਮੇਟ ਦੇਖੋ ਜੀ, ਆਪਾਂ ਨੂੰ ਸੋਲਾਂ ਸਤਾਰਾਂ ਲੀਟਰ ਦੀ ਉਮੀਦ ਆ, ਬਾਕੀ ਬੰਦੇ ਦੀ ਮੂਹਰੇ ਸੇਵਾ ਸੰਭਾਲ ਆਪਦੀ ਲੈਣੀ ਆ ਸਮਝ ਹਨਾ, ਜਾਣੀ ਆਪਾਂ ਨੂੰ ਉਮੀਦ ਇੰਨੀ ਆ ਬੈੜ।
ਹੂੰ ਸਹੀ ਆ ਬਾਈ। ਹਾਂ ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਸੂਈ ਸਵਾਈ, ਬਿਊਟੀ ਚੈੱਕ ਕਰ ਲਓ, ਫੇਸ ਬੜਾ ਚੰਗਾ ਕਰਮਾਂ ਦਾ।
ਹਾਂ, ਸੰਭੀ ਪਲੀ ਵੀ ਬੈੜ।
ਜਰਸੀ ਆ ਪੰਜਾਬ ਵਾਲੀ, ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ, ਕਲਰ ਵੀ ਅਸਲ ਜਰਸੀ ਵਾਲਾ, ਚਾਰ ਦੰਦ ਆ।
ਹਾਂਜੀ, ਚਾਰ ਦੰਦ ਆ ਜੀ ਬੱਚੀ ਇਹ। ਹਾਂ, ਰੀਜਨਲ ਪਹਿਲਾ ਸੂਆ।
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ,
ਇੱਕ ਨੰਬਰ ਬਰੀਡ ਆ, ਕੱਦ ਫੁੱਲ ਆ ਬਾਈ, ਪਲੀ ਵੀ ਫੁੱਲ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਸੂਈ ਸਵਾਈ ਆ।
ਚੱਲ ਪੁੱਤ ਇੱਧਰ ਹੋ।
ਜੇਰ ਵੀ ਬਸ ਲਮਕੀ ਜਾਂਦੀ ਆ, ਥੋੜੇ ਟਾਈਮ ਤਾਈਂ ਕਰਮ ਵਾਲੀ ਦੀ ਜੇਰ ਪੈ ਜਾਣੀ ਆ।
ਆ ਜਾ ਪੁੱਤ,
ਬਿਊਟੀ ਚੈੱਕ ਕਰੋ ਕਰਮ ਵਾਲੀ, ਬਿਊਟੀ ਇੱਕ ਨੰਬਰ ਆ।
ਆ ਜਾ,
ਬਾਕੀ ਫੈਂਟ ਫੁੱਲ ਆਊ, ਗਰਮੀ ਨਹੀਂ ਮੰਨਦੀ। ਤੋਰਾ ਚੈੱਕ ਕਰ ਲਓ, ਮੱਝ ਨਾਲ ਦਾ ਦੁੱਧ ਦੇਣਾ ਕਰਮ ਵਾਲੀ ਨੇ। ਬਰੀਡ ਦੇਖੋ, ਕੱਦ ਦਾ ਅੰਦਾਜ਼ਾ ਲਾਇਓ ਬਈ, ਕੱਦ ਵੀ ਚੰਗਾ, ਕੋਈ ਛੋਟੀ ਨਹੀਂ ਹੈਗੀ। ਤੋਰਾ ਚੈੱਕ ਕਰੋ, ਇੱਕ ਨੰਬਰ ਆ।
ਆ ਜਾ।
ਕੀ ਮੁੱਲ ਆ ਬਈ ਜਾਇਜ਼?
ਬਈ ਵੇਖੋ, ਮੁੱਲ ਨਹੀਂ ਹੋਣਾ, ਜਾਣੀ ਲੈਣ ਦੇਣ ਹੀ ਹੋਣਾਗਾ।
ਓਕੇ।
ਮੰਗਣ ਤੋਂ ਭਾਵੇਂ ਪੈਂਹਠ ਕਰਾ ਲੇ, ਕੋਈ ਸੱਤਰ ਕਰਾ ਲੇ, ਇਹ ਸੱਠ ਹਜ਼ਾਰ ਰੁਪਏ ਲਵਾਂਗੇ ਬਾਈ ਜੀ।
ਹੂੰ ਮੁੱਲ ਕਰਾਉਣਾ ਪੈਂਹਠ ਸੱਤਰ ਜਿੱਡਾ ਮਰਜ਼ੀ ਕਰਾ ਲਓ, ਸੱਠ ਹਜ਼ਾਰ ਦੀ ਵਹਿੜ ਆ ਜਿਹੜੀ ਦੇ ਦਿਆਂਗੇ।
ਹਾਂ,
ਮੁੱਲ ਜਮਾਂ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਲੈਣ ਦੇਣ ਵਾਲਾ ਮੁੱਲ ਆ, ਕੋਈ ਬਾਹਲਾ ਬਾਈ ਨੇ ਉਹਲਾ ਨਹੀਂ ਰੱਖਿਆ, ਠੀਕ ਨਹੀਂ, ਖਿੱਚ ਕੇ ਮੁੱਲ ਆ।
ਯਾਨੀ ਸੀ ਸੀਲ ਠੰਡੀ ਬੱਚੀ ਆ, ਕੋਈ ਉਹੀ ਨਹੀਂ ਗੱਲ ਕੋਈ ਜਿਹੜੀ ਬੰਦਾ ਲੱਗਦਾ ਵੀ ਪਹਿਲਣ ਆਖਣੀ ਕੋਈ ਹਿਲ ਚੁੱਲ ਕਰੂ, ਐ ਜਿਵੇਂ ਮਰਜ਼ੀ ਲੈ, ਕੋਈ ਚੱਕਰ ਨਹੀਂ ਲੈ।
ਹੂੰ ਸਹੀ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ।
ਚੱਕਾ ਬਿਨਾਂ ਬੱਚੋਂ ਬਹਿ ਜਾ, ਕੋਈ ਦਿੱਕਤ ਨਹੀਂ, ਠੰਡੀ ਤਾਂ ਬਾਹਲੀ ਹੈ ਬੱਚੀ,
ਹਾਂ ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ।
ਕੋਈ ਦਿੱਕਤ ਨਹੀਂ।
ਕਿਆ ਬਾਤ ਆ, ਠੰਡੀ ਸੀਲ।
ਮੁੱਠੀ ਮੁੱਠੀ ਦਾ ਥਣ ਲੱਗਿਆ ਜੀ ਬੱਚੇ ਨੂੰ।
ਹਾਂ ਇੱਕ ਨੰਬਰ ਥਣ ਲੱਗਿਆ।
ਹਾਂ, ਕੋਈ ਉਹੀ ਜਿਹੀ ਨਹੀਂ ਗੱਲ ਕੋਈ ਵੀ।
ਲੈ ਚਵਾਈ ਚੁਈ ਕਿਵੇਂ ਆ?
ਇੱਕ ਨੰਬਰ ਜੀ।
ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾਣੇ, ਠੰਡੀ ਫੁੱਲ ਫੁੱਲ ਬਰੀਡ ਆ ਬਾਈ।
ਹਾਂਜੀ ਹਾਂਜੀ, ਫੁੱਲ ਹੀ ਪਲੀ ਵੀ ਐ, ਨਹੀਂ ਕੋਈ ਲੱਸੀ ਲਾਮੀ ਨਹੀਂ ਪਲੀ ਪੂਰੀ।
ਹੂੰ ਸਹੀ ਆ, ਮਾਰ ਦੋ ਬਾਈ ਧਾਰਾਂ। ਲੈ ਬਾਈ ਠੰਡੀ ਸੀਲ ਦਾ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਕਰਮਾਂ ਵਾਲੀ।
ਬਾਕੀ ਚਵਾਈ ਦਿਖਾਵਾਂਗੇ। ਬਾਕੀ ਮੰਗ ਬਹੁਤ ਆ ਬਾਈ, ਜਰਸੀ ਬਰੀਡ ਆ ਜਿਹੜੀ ਮਿਲਦੀ ਬਹੁਤ ਘੱਟ ਆ ਗਈ, ਮੰਗ ਫੁੱਲ ਆ ਤੇ ਰੇਟ ਬਹੁਤ ਨੇ ਜਰਸੀਆਂ ਦੇ, ਤੇ ਮੁੱਲ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ ਬਾਈ।
ਸਿੰਦਰਾ ਕਰੀ ਬੱਚੇ ਨੂੰ ਇਧਰ ਆ ਜਾ ਪੁੱਤ। ਬਾਕੀ ਠੰਡੀ ਠੰਡੀ ਬਾਹਲੀ ਹੈ ਜੀ ਬੱਚੀ, ਠੰਡੀ ਬਹੁਤ ਜ਼ਿਆਦਾ ਬੱਚੀ।
ਹਾਂ, ਠੰਡੀ ਵੀ ਆ, ਬਾਕੀ ਪਲੀ ਵੀ ਆ ਬਾਈ, ਕੋਈ ਲਿੱਸੀ ਨਹੀਂ ਲਾਵੀਂ ਨਹੀਂ ਕਿ ਨਹੀਂ।
ਹਾਂਜੀ ਹਾਂਜੀ,
ਬਾਕੀ ਚਵਾਈ ਦਿਖਾਵਾਂਗੇ, ਥਣ ਦਿਖਾ ਦੇ ਬਾਈ ਪਹਿਲਾਂ, ਇੱਕ ਨੰਬਰ ਥਣ ਲੱਗਿਆ।
ਲਓ ਜੀ, ਠੰਡ ਠੰਡ ਹਾਂਜੀ,
ਲੈ ਕਿਆ ਬਾਤ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਆ ਬਾਈ। ਚਵਾਈ ਚੈੱਕ ਕਰਿਓ ਲੈ ਕਰਮ ਵਾਲੀ, ਮੋਟਾ ਮੋਟਾ ਚੋਣ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ ਕਿ ਨਹੀਂ ਬਾਈ।
ਚੋਣ ਤਾਂ ਬੜਾ ਸੋਹਣਾ ਲੱਗਿਆ ਜੀ ਕਰਮਾਂ ਵਾਲੇ ਨੂੰ। ਠੰਡੀ ਤਾਂ ਬਾਹਲੀ ਹੈ, ਜਿਵੇਂ ਹੁਣ ਇਹ ਸੂਈ ਆ ਨਹੀਂ ਆਪਾਂ ਘੂਰ ਕੇ ਖਿਲਾਰ ਰਹੇ ਨਹੀਂ ਗੱਲ ਵੀ ਠੰਡੀ ਹੋਵੇ।
ਹੂੰ ਲੈ ਇੱਕ ਨੰਬਰ ਚਵਾਈ ਆ, ਨਿਆਣਾ ਵੀ ਨਹੀਂ ਪਾਇਆ, ਲੈ ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਪੈ ਜਾ।
ਲਓ ਜੀ, ਆਹ ਮਗਰਲੇ ਥਾਂ ਚੈੱਕ ਕਰ ਲਓ ਜੀ।
ਲੈ ਬਾਈ ਚੋਣ ਚਵਾ ਤਾਂ ਕਰਮ ਵਾਲੀ ਦਾ ਇੱਕ ਨੰਬਰ ਆ।
ਆ ਜਾ ਪੁੱਤ,
ਲੈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਿਆ ਬਾਤ ਆ, ਮੋਟੀ ਮੋਟੀ ਆ ਚਵਾਈ ਤਾਂ।
ਚਵਾਈ ਚਵੂਈ ਤਾਂ ਬਾਹਲੀ ਚੰਗੀ ਹੈ ਜੀ।
ਹੂੰ ਕਿਆ ਬਾਤ।
ਲਓ ਜੀ, ਬਹੁਤ ਸੋਹਣੀ ਚਵਾਈ ਲੱਗੀ, ਪੋਲੀ ਮੋਟੀ ਚਵਾਈ, ਠੰਡੀ ਤਾਂ ਬਾਹਲੀ ਹੈ ਜੀ।
ਹੂੰ ਠੰਡੀ ਸੀਲ, ਕੱਦ ਬੈੱਡ, ਪਲੀ ਵੀ ਸੂਈ ਸਵਾਈ।
ਕੱਦ ਕੁੱਦ ਐ ਛੋਟੀ ਨਾ ਮੰਨ ਕੇ ਆਏ ਬੰਦਾ, ਇਹ ਹੁੰਦਾ ਵੀਡੀਓ 'ਚ ਵੱਡੀ ਲੱਗੀ ਆਉਂ ਛੋਟੀ ਹੈ, ਵੱਡੀ ਤਾਂ ਵੱਡੂ ਹੀ ਰਹੂ ਜੀ, ਵੱਡੀ ਜੀ ਬੈੜ।
ਹੂੰ ਸਹੀ ਹੈ ਬਾਈ। ਹੂੰ ਸਹੀ ਗੱਲ ਬਾਕੀ,
ਜਾਣੀ ਇਹ ਇਹਦੇ 'ਚ ਨਹੀਂ ਘਾਟੇ ਵਾਧੇ ਦਾ ਨਹੀਂ ਇਹ ਬੰਦਾ ਇਹ ਨਾ ਕਰੇ ਵੀ ਬਾਈ ਦੇਣੀ ਕਿੰਨੀ ਦੇ ਕਿਵੇਂ, ਉਹ ਗੱਲ ਆਪਣੇ ਕੋਲ ਹੈ ਨਹੀਂ। ਮੰਗਣ ਤਾਂ ਹੁਣ ਵੀ ਆਪਾਂ ਪੈਂਹਠ ਮੰਗ ਲਏ, ਸੱਤਰ ਮੰਗ ਲੈਂਦੇ।
ਸਹੀ ਹੈ ਬਾਈ, ਸਹੀ ਹੈ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਜਮਾਂ ਜਾਇਜ਼ ਮੁੱਲ।
ਹਾਂ, ਜਾਣੀ ਸੱਠ ਹਜ਼ਾਰ ਰੁਪਏ ਲੈਣਾ ਆਪਾਂ। ਹਾਂਜੀ,
ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਜੀ,
ਇਹਨੇ ਦੂਜਾ ਸੂਆ ਸੂਣਾ ਬਾਈ ਜੀ।
ਕਿੰਨੇ ਦਿਨ ਲਊ ਜੀ?
ਬਾਈ ਇਹ ਪੰਜ ਛੇ ਦਿਨ ਦੀ ਕੱਚੀ ਹੈਗੀ।
ਓਕੇ ਬਾਈ, ਕਿੰਨਾ ਕੁ ਦੁੱਧ ਦੇ ਦੂੰ ਐਸਟੀਮੇਟ?
ਹਾਂਜੀ, ਸਾਡੇ ਪੁੱਤ ਬਾਈ ਜੀ ਮਾਲਕ ਕਹਿੰਦਾ ਤਾਂ ਮਤਲਬ ਸੋਲਾਂ ਲੀਟਰ ਦੱਸਿਆ ਪਹਿਲੇ ਸੂਏ ਦਾ, ਪਰ ਉਹ ਐਤੀ ਸੇਵਾ ਨਾਲ ਦੁੱਧ ਵੱਧ ਦੇ ਦੂਗੀ।
ਠੀਕ ਹੈ ਜੀ,
ਉਹਨੂੰ ਬੰਦੇ ਨੇ ਸਮਾਈ ਨਹੀਂ ਸੀਗੀ ਜੀ ਜਿੱਥੋਂ ਲਈ ਆ ਬੈੜ।
ਠੀਕ ਹੈ ਜੀ।
ਬੈੜ ਬਹੁਤ ਵੱਡੀ ਹੈ ਜੀ, ਕੱਦ ਕਾਠ ਵਾਲੀ ਆ, ਤੇ ਲੰਡੂ ਨਾਲ ਬਹੁਤ ਪੰਗੇ ਬਹੁਤ ਬਣਨਾ ਬੈੜ ਨੇ।
ਹੂੰ ਲੈ ਢਿੱਲਾਂ ਢੁੱਲਾਂ ਬਹੁਤ ਪਈਆਂ ਹਨਾ। ਹੂੰ ਥਣ ਹੀ ਬੜਾ ਚੰਗਾ ਲੱਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਸੀਲ ਫੁੱਲ ਆ, ਲੇਵਾ ਕਮਾਲ ਦਾ।
ਬਾਕੀ ਠੰਡੀ ਦਾ ਤੇ ਕੋਈ ਅੰਤ ਹੀ ਨਹੀਂ। ਹਾਂਜੀ
ਲੈ ਨੇੜੇ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਹਾਂ, ਜਿਹੜੀ ਕੱਦ ਕਾਠ ਫੁੱਲ ਆ ਬਾਈ ਜੀ, ਸਾਂਭੀ ਵੀ ਜ਼ਰੂਰ ਘੱਟ।
ਹੂੰ
ਆਪਾਂ ਹੁਣ ਕਹਿੰਦੇ ਆ ਵੀ ਮੰਨ ਲਾ ਕਈ ਬੰਦਾ ਆ ਕੇ ਕਹਿੰਦਾ ਵੀ ਲਿੱਸੀ ਜ਼ਰੂਰ ਆ ਥੋੜਾ ਜੀ, ਵਿੱਚ ਲਿੱਸਾ ਪਾਣਾ ਥੋੜਾ ਜਿਹਾ ਬੈੜ ਚ ਵੀ ਰਾਜੀ ਨਹੀਂ ਵਾਲੀ, ਪਰ ਕੱਦ ਕਾਠ ਤੇ ਨਸਲ ਬਰੀਡ ਫੁੱਲ ਆ ਜੀ, ਖਾਣ ਲੇਵੇ ਦੀ ਬਿਲਕੁਲ ਇੱਕ ਨੰਬਰ।
ਹੂੰ ਸਹੀ ਆ ਬਾਈ, ਸਹੀ ਆ ਬਾਈ। ਕੱਦ ਫੁੱਲ ਆ। ਹੂੰ ਕੱਦ ਫੁੱਲ ਆ। ਖੋਲਿਓ ਬਾਈ ਤੋਰ, ਕੱਲੀ ਕੱਚੀ ਕੱਚੀ ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ, ਬਣੂਗੀ ਬਹੁਤ ਵੱਡੇ ਕੱਦ ਚ ਆ, ਕੋਈ ਛੋਟੀ ਨਹੀਂ, ਬਰੀਡ ਇੱਕ ਨੰਬਰ ਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਥਣ ਬਹੁਤ ਚੰਗਾ ਲੱਗਿਆ ਬਈ, ਚਾਹੇ ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ।
ਹੌਲੀ ਪੁੱਤ।
ਲੈ ਤੋਰਾ ਬਰੀਡ।
ਨਹੀਂ ਕੱਦ ਕੁੱਦ ਤਾਂ ਫੁੱਲ ਆ ਜੀ ਬੈੜ ਦਾ,
ਹਾਂ
ਪਿਓਰ ਪਿਓਰ ਦੂਜਾ ਸੂਆ ਜੀ ਇਹ ਮਤਲਬ।
ਠੀਕ ਹੈ ਬਾਈ।
ਹਾਂ ਆਏ ਪੁੱਤ, ਇਹਦਾ ਜੇ ਸਾਂਭਗੀ ਜੀ ਬੈੜ ਬਹੁਤ ਚੰਗੀ ਬਣਨਾ ਗਾਂ ਨੂੰ, ਬਹੁਤ ਰੁਪਈਆਂ ਦੀ ਬੈੜ ਗਾਂ ਨੂੰ ਵਧਣ ਵਾਲੀ ਚੀਜ਼ ਹੈ ਜੀ।
ਹੂੰ ਸਹੀ ਗੱਲ ਆ। ਹੂੰ ਕੀ ਮੁੱਲ ਆ ਬਾਈ ਜਾਇਜ਼ ਜਿਹਾ?
ਬਈ ਦੇ ਦਾਂਗੇ ਅੱਜ ਸਤਵੰਜਾ ਹਜ਼ਾਰ ਦੀ।
ਸਤਵੰਜਾ ਹਜ਼ਾਰ ਦੀ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਕਰ ਦਾਂਗੇ ਜੀ ਫਿਰ।
ਓਕੇ ਬਾਈ, ਮੁੱਲ ਜਾਇਜ਼ ਆ ਬਾਈ, ਲੈਣ ਦੇਣ ਵਾਲਾ ਮੁੱਲ ਆ ਸਤਵੰਜਾ ਹਜ਼ਾਰ ਰੁਪਇਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ।
ਢਿੱਲਾਂ ਢੁੱਲਾਂ ਬਹੁਤ ਦਿਖਾਉਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਸੋਹਣਾ। ਸਫਾਈ ਬੜੀ ਆ ਲੇਵੇ ਚ ਕਿ ਨਹੀਂ ਬਾਈ?
ਹਾਂਜੀ, ਬਾਹਲਾ ਚੰਗਾ ਥਣ ਲੇਵਾ ਲੱਗਿਆ ਜੀ।
ਹੂੰ ਆਰਡਰ ਦੇਖੋ ਕਮਾਲ ਦਾ, ਕੱਲਾ ਕੱਲਾ ਥਾਂ ਪੂਰੀ ਵਿੱਚ ਥਾਂ, ਨਾਲਾ ਨੂੜਾ ਫੁੱਲ ਚੰਗੀ।
ਬੈਠ। ਹਾਂਜੀ, ਬੈਠ ਤਾਂ ਜੀ ਕਿਤੋਂ ਨਹੀਂ ਸਾਂਭੀ ਹੁੰਦੀ, ਅੱਜ ਵੀ ਪਝੱਤਰ ਅੱਸੀ ਹਜ਼ਾਰ ਦੀ ਬੈਠ ਸੀ, ਜਿਵੇਂ ਕੱਦ ਆ ਜੀ ਬੈਠ ਦਾ।
ਸਹੀ ਗੱਲ ਆ ਬਾਈ, ਹਾਂ ਫੁੱਲ ਕਰ।
ਹਾਂਜੀ, ਅੱਜ ਆਪਾਂ ਭਾਅ ਵੀ ਉਹੋ ਜਿਹੇ ਕਰਦੇ ਹਾਂ ਜੀ।
ਹੂੰ
ਥੋੜੀ ਉਹਦੀ ਸਮਾਈ ਘੱਟ ਸੀ ਬੰਦਿਆਂ ਦੀ। ਲੇਵਾ ਲੂਵਾ ਦੇਖੋ ਜੀ, ਆਹ ਗਲਾਸਾਂ ਵਰਗੇ ਥਣ ਲੱਗਿਆ ਬੈਠ ਨੂੰ।
ਸਹੀ ਗੱਲ। ਹਾਂ, ਤੇ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।